ਕੰਮ ਨਹੀਂ ਦਿੱਤੀ ਜਸੀ ਨਾਇਰ ਨੇ ਤੁਹਾਡੇ ਕੋਲ ਹਾਂਜੀ ਹੈਗੇ ਨੇ ਠੀਕ ਹੈ ਜੀ ਆ ਮੇਰੇ ਕੋਲ ਸਬੂਤ ਹੈ ਜੀ ਜਸੀ ਨਾਇਰ ਨੂੰ ਕੈਕ ਤੋਂ ਸੀ ਟ੍ਰਾਂਸਫਰ ਕਰ ਆਪ ਤੁਸੀਂ ਬਹੁਤ ਹੈ ਨਹੀਂ ਨਹੀਂ ਹੋਰ ਬੜੀ ਅੰਦਾਜ਼ ਮਾਰੀ ਨੂੰ ਸਾਥ ਪਾ ਨਹੀਂ ਸਕਦੇ ਜਸੀ ਨਾਇਰ ਨਹੀਂ ਰੋਟੇ ਐਵਰੀਬਾਡੀ ਐਵਰੀਬਾਡੀ ਹੈ ਇੱਥੇ ਨਹੀਂ ਹੋ ਰਹੀ ਇਹ ਫੋਰ ਫੋਰ ਨਹੀਂ ਐਵਰੀਬਾਡੀ ਦੋਸਤਾਂ ਨੂੰ ਇਹ ਲੋਕਾਂ ਨੂੰ ਖਾਂਸਾ ਬਟ ਕੀ ਕਰਦਾ ਇਹ ਨਹੀਂ ਜੇ ਸਾਰੀ ਦੀ ਸਾਰੀ ਡਿਊ ਪਈ ਆ ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹਦੇ ਸੀ ਅੱਜ ਤੱਕ ਮੈਂ ਇਦਾਂ ਦਾ ਆਰਟੂ ਸੀ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ ਇਟਸ ਨੋਟ ਅਬਾਊਟ ਪੇਮੈਂਟ ਇਟਸ ਨੋਟ ਅਬਾਊਟ ਮਨੀ ਇਟਸ ਆਲ ਅਬਾਊਟ ਯਰ ਲਵ ਵੀ ਆਲ ਲਵ ਯੂ ਵੀ ਆਲ ਬਾਡੀ

ਮੈਂ ਤੁਹਾਨੂੰ ਸਾਰਿਆਂ ਨੂੰ ਬੰਜੇ ਇੱਕ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹਲੋ ਹਾਂਜੀ ਕੱਲ ਪੇਮੈਂਟ ਕੀਤੀ ਆ ਬਿਲਕੁਲ ਪੇਮੈਂਟ ਦੇ ਪ੍ਰੂਫ ਪਈ ਆ ਜਿਹੜੇ ਇਹਨਾਂ ਦੇ ਕੈਲਗਰੀ ਵਾਲਾ ਪ੍ਰੋਮੋਟਰ ਹੈ ਉਹਨਾਂ ਨੇ ਕਿੰਨਾ ਕਦ ਪਹਿਲਾਂ ਪੇਮੈਂਟ ਸਾਲੀ ਪਹੁੰਚਾ ਦਿੱਤੀ ਪਰ ਇਹਨਾਂ ਦੇ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦੇ ਕਸੂਰੇ ਉਹਨਾਂ ਦੀ ਗਲਤੀ ਹੋਏਗੀ ਸਿਰ ਮੈਂ ਮੈਂ ਦਜ ਫੈਲ ਕਰੈਕਸ਼ਨ ਦਵਾਂਗੀ ਕਿਸੇ ਦੀ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ ਔਰ ਦੂਜੀ ਗੱਲ ਮੇਰੇ ਸਾਰਿਆਂ ਨੂੰ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀਆਂ ਤੁਸੀਂ ਵੀ ਕੁੜੀਆਂ ਹੋ ਇਹ ਵੀ ਇੱਕ ਕੁੜੀ ਆ ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ ਉਹਨਾਂ ਨੇ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੁਰੂ ਹੋਈ